ਦੋਸਤੋ, ਕੌਣ ਸਨ Jathedar Gurdev Singh Kaunke? ਕਿਵੇਂ ਹੋਇਆ ਤਸ਼ੱਦਦ? ਕਿਹੜੇ ਤਰੀਕੇ ਨਾਲ ਪਾਈ ਸ਼ਹੀਦੀ? ਜਦੋਂ ਪਤਾ ਸੀ ਕਿ ਗ੍ਰਿਫਤਾਰੀ ਹੋਵੇਗੀ ਤਾਂ ਉਸ ਸਮੇਂ ਹੋਰ ਸਿੰਘਾਂ ਵਾਂਗੂ ਕਿਉਂ ਨਹੀਂ ਹੋਏ ਭਗੌੜੇ? ਬੀਪੀ ਤਿਵਾੜੀ ਦੀ ਰਿਪੋਰਟ ਅੰਦਰ ਉਹ ਕਿਹੜਾ ਸੱਚ ਸੀ ਜੋ ਲੀਡਰਾਂ ਨੇ ਸਾਹਮਣੇ ਨਹੀਂ ਆਉਣ ਦਿੱਤਾ? ਅੱਜ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੱਸਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਦਾ ਆਈਕਨ ਵੀ ਦਬਾ ਦੇਣਾ। ਦੋਸਤੋ, Jathedar Gurdev Singh Kaunke ਹੋਰਾਂ ਦੀ ਸ਼ਹੀਦੀ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਹੁੰਦੀ ਹੈ ਤੇ ਸਮੇਂ-ਸਮੇਂ ਉੱਤੇ ਸੋਸ਼ਲ ਮੀਡੀਆ ਉੱਤੇ, ਅਖਬਾਰਾਂ ਅੰਦਰ, ਪੋਲੀਟੀਕਲ ਵਿਚਾਰਾਂ ਅੰਦਰ ਉਹਨਾਂ ਦੀ ਗੱਲ ਉੱਠਦੀ ਰਹੀ ਹੈ। ਭਾਵੇਂ ਉਹਨਾਂ ਉੱਤੇ ਹੋਏ ਤਸ਼ੱਦਦ ਦੀ ਗੱਲ ਹੋਵੇ, ਭਾਵੇਂ ਉਹਨਾਂ ਨੂੰ ਲੈ ਕੇ ਇਨਸਾਫ ਦੀ ਗੱਲ ਹੋਵੇ, ਪਰ Jathedar Gurdev Singh Kaunke ਜੀ ਅਸਲ ਵਿੱਚ ਹੈ ਕੌਣ ਸਨ? ਕੀ ਕਸੂਰ ਸੀ ਉਹਨਾਂ ਦਾ ਜੋ ਉਹਨਾਂ ਨੂੰ ਫੜ ਗੈਰ ਮਨੁੱਖੀ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ? ਇਹਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਅਸਲ ਵਿੱਚ ਭਾਈ ਗੁਰਦੇਵ ਸਿੰਘ ਹੋਰਾਂ ਦਾ ਜਨਮ ਉੱਨੀ ਸੌ ਉਣੰਜਾ ਵਿੱਚ ਜ਼ਿਲ੍ਹਾ ਜਗਰਾਉਂ ਦੇ ਪਿੰਡ ਕਾਉਂਕੇ ਵਿਖੇ ਹੋਇਆ। ਇਹਨਾਂ ਨਿੱਕੀ ਉਮਰੇ ਹੀ ਅੰਮ੍ਰਿਤ ਛਕ ਦਮਦਮੀ ਟਕਸਾਲ ਅੰਦਰ ਪੜ੍ਹਾਈ ਸ਼ੁਰੂ ਕੀਤੀ ਸੀ। ਉੱਨੀ ਸੌ ਸੱਤਰ ਦੇ ਆਸ-ਪਾਸ ਇਹਨਾਂ ਦਾ ਵਿਆਹ ਬੀਬੀ ਗੁਰਦਿਆਲ ਕੌਰ ਜੀ ਨਾਲ ਹੋਇਆ। ਇਸ ਤੋਂ ਬਾਅਦ ਉਹ ਸੰਤ ਭਿੰਡਰਾਂ ਵਾਲਿਆਂ ਵੱਲੋਂ ਚਲਾਏ ਧਰਮਯੁੱਧ ਮੋਰਚੇ ਅੰਦਰ ਯੋਗਦਾਨ ਪਾਉਂਦੇ ਰਹੇ ਤੇ ਇਸੇ ਕਰਕੇ ਉਹ ਸਿੰਘਾਂ ਦੇ ਜਥਿਆਂ ਅੰਦਰ ਗ੍ਰਿਫਤਾਰੀਆਂ ਵੀ ਦਿੰਦੇ ਰਹੇ। ਉੱਨੀ ਸੌ ਛਿਆਸੀ ਵਿੱਚ ਸਰਬੱਤ ਖਾਲਸਾ ਬੁਲਾਇਆ ਗਿਆ ਤੇ ਸ਼੍ਰੋਮਣੀ ਕਮੇਟੀ ਦੇ ਪੁਰਾਣੇ ਢਾਂਚੇ ਨੂੰ ਰੱਦ ਕਰਕੇ ਨਵੇਂ ਪੰਜ ਪਿਆਰੇ ਤੇ ਗ੍ਰੰਥੀ ਸਿੰਘਾਂ ਦੀ ਚੋਣ ਕੀਤੀ ਗਈ ਤੇ ਇਸੇ ਸਰਬੱਤ ਖਾਲਸੇ ਵਿੱਚ ਜਸਵੀਰ ਸਿੰਘ ਰੋਡੇ ਹੋਰਾਂ ਨੂੰ ਅਕਾਲ ਤਖਤ ਸਾਹਿਬ ਦਾ ਨਵਾਂ ਜਥੇਦਾਰ ਬਣਾਇਆ ਗਿਆ। ਪਰ ਉਸ ਸਮੇਂ ਜਸਵੀਰ ਸਿੰਘ ਰੋਡੇ ਜੀ ਜੇਲ੍ਹ ਅੰਦਰ ਸਨ, ਜਿਸ ਕਰਕੇ Gurdev singh kaunke ਜੀ ਨੂੰ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਥਾਪਿਆ ਗਿਆ। ਅਸਲ ਵਿੱਚ Gurdev singh kaunke ਹੋਰਾਂ ਦਾ ਸਤਿਕਾਰ ਪਹਿਲਾਂ ਹੀ ਸਾਰੀਆਂ ਜਥੇਬੰਦੀਆਂ, ਸੰਪਰਦਾਵਾਂ ਤੇ ਸੰਗਤਾਂ ਅੰਦਰ ਕਾਫੀ ਸੀ। ਇਸੇ ਲਈ ਕਿਸੇ ਬੰਦੇ ਨੇ ਕੋਈ ਇਤਰਾਜ਼ ਨਹੀਂ ਕੀਤਾ। ਉਹ ਨਾਮ ਬਾਣੀ ਅੰਦਰ ਭਿੱਜੀ ਹੋਈ ਰੂਹ ਸੀ, ਹਰ ਵੇਲੇ ਉਹਨਾਂ ਦੇ ਮੁੱਖ ਉੱਤੇ ਸਿਮਰਨ ਚੱਲਦਾ ਰਹਿੰਦਾ ਸੀ। ਇਸ ਦੇ ਨਾਲ ਨਾਲ ਉਹ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਵਾਂਗ ਸਮੇਂ-ਸਮੇਂ ਉੱਤੇ ਮਨੁੱਖੀ ਹੱਕਾਂ ਦੇ ਹੋ ਰਹੇ ਘਾਣ, ਪੁਲਿਸ ਦੀਆਂ ਵਧੀਕੀਆਂ ਉੱਤੇ ਵੀ ਸਵਾਲ ਚੁੱਕਦੇ ਰਹਿੰਦੇ ਸਨ। ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਦੋਂ ਸਾਰੀ ਕਾਰਜ ਪ੍ਰਣਾਲੀ ਹੀ ਐਸੀ ਬਣੀ ਹੋਈ ਸੀ ਕਿ ਕਿਸੇ ਨੂੰ ਚੱਕ ਲੈਣਾ, ਤਸ਼ੱਦਦ ਕਰਨਾ, ਪੁਲਿਸ ਮੁਕਾਬਲਾ ਬਣਾ ਦੇਣਾ, ਇਹ ਆਮ ਗੱਲਾਂ ਹੋ ਗਈਆਂ ਸਨ। ਪਰ Gurdev singh kaunke ਜੀ ਜਦੋਂ ਜਥੇਦਾਰ ਬਣੇ ਤਾਂ ਉਹਨਾਂ ਨੇ ਆਪਣੀ ਡਿਊਟੀ ਸਮਝਦੇ ਹੋਏ ਉਹਨਾਂ ਨੌਜਵਾਨਾਂ ਨੂੰ ਵੀ ਮਿਲੇ ਉਹ ਜੋ ਉਸ ਸਮੇਂ ਹਥਿਆਰਬੰਦ ਸੰਘਰਸ਼ ਕਰ ਰਹੇ ਸਨ, ਉਹਨਾਂ ਨਾਲ ਵਿਚਾਰਾਂ ਕਰਦੇ ਰਹੇ। ਪਰ ਉੱਧਰ ਦੂਜੇ ਪਾਸੇ ਇਹ ਗੱਲਾਂ ਹਾਕਮਾਂ ਨੂੰ ਚੰਗੀਆਂ ਨਹੀਂ ਸੀ ਲੱਗਦੀਆਂ। ਇਸ ਤੋਂ ਬਾਅਦ ਇੱਕ ਵੱਡੀ ਘਟਨਾ ਵਾਪਰਦੀ ਹੈ ਜਦੋਂ ਉੱਨੀ ਸੌ ਛਿਆਸੀ ਅੰਦਰ ਇੱਕ ਵਾਰ ਫੇਰ ਦਰਬਾਰ ਸਾਹਿਬ ਨੂੰ ਘੇਰਾ ਪਾਇਆ ਜਾਂਦਾ ਹੈ ਉਸ ਸਮੇਂ ਸੁਰਜੀਤ ਸਿੰਘ ਬਰਨਾਲਾ ਦਰਬਾਰ ਸਾਹਿਬ ਦੇ ਅੰਦਰ ਗਿਆ। ਉੱਥੇ ਮਾਮੂਲੀ ਗੋਲੀਬਾਰੀ ਵੀ ਹੋਈ ਤੇ ਕਾਫੀ ਸਮੇਂ ਬਾਅਦ ਜੋ ਨੌਜਵਾਨ ਦਰਬਾਰ ਸਾਹਿਬ ਦੇ ਅੰਦਰ ਹਥਿਆਰਬੰਦ ਸਨ, ਉਹਨਾਂ ਇਹ ਵਿਚਾਰ ਕੀਤੀ ਕਿ ਅੱਗੇ ਸੰਘਰਸ਼ ਜਾਰੀ ਰੱਖਣ ਲਈ ਇੱਥੋਂ ਨਿਕਲ ਜਾਣਾ ਚਾਹੀਦਾ ਹੈ। ਉਹਨਾਂ Jathedar Gurdev singh kaunke ਹੋਰਾਂ ਨੂੰ ਵੀ ਨਾਲ ਚੱਲਣ ਦੀ ਬੇਨਤੀ ਕੀਤੀ, ਪਰ ਗੁਰਦੇਵ ਸਿੰਘ ਹੋਰਾਂ ਨੇ ਇਹ ਕਹਿ ਕੇ ਮਨਾ ਕਰ ਦਿੱਤਾ ਕਿ ਮੈਂ ਅਕਾਲ ਤਖਤ ਸਾਹਿਬ ਦਾ ਮੌਜੂਦਾ ਜਥੇਦਾਰ ਹਾਂ, ਸੋ ਮੇਰੇ ਉੱਤੇ ਕਾਫੀ ਜ਼ਿੰਮੇਵਾਰੀ ਹੈ। ਉਸੇ ਸਮੇਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਲੰਬੇ ਸਮੇਂ ਤੱਕ ਉਹਨਾਂ ਨੂੰ ਕਈ ਥਾਣਿਆਂ ਅੰਦਰ ਰੱਖਿਆ ਗਿਆ ਤੇ ਕਾਫੀ ਤਸ਼ੱਦਦ ਕੀਤਾ ਗਿਆ। ਪੂਰੇ ਦੋ ਸਾਲ ਬਾਅਦ ਇਹ ਜਦੋਂ ਘਰ ਆਏ ਤਾਂ ਕੁਝ ਸਮੇਂ ਬਾਅਦ ਆਰ ਐਸ ਐਸ ਦੇ ਇੱਕ ਦਫ਼ਤਰ ਉੱਤੇ ਹਮਲਾ ਹੋਇਆ। ਇਸੇ ਕੇਸ ਅੰਦਰ ਸੁਮੇਧ ਸੈਣੀ, ਜੋ ਉਸ ਸਮੇਂ ਪਟਿਆਲੇ ਦਾ ਐਸ ਐਸ ਪੀ ਸੀ, ਇਹਨਾਂ ਨੂੰ ਫੇਰ ਫੜ ਕੇ ਲੈ ਜਾਂਦਾ ਹੈ। Jathedar Gurdev singh kaunke ਹਲੇ ਪਹਿਲਾਂ ਹੋਏ ਤਸ਼ੱਦਦ ਤੋਂ ਠੀਕ ਨਹੀਂ ਸਨ ਹੋਏ ਕਿ ਫੇਰ ਤਸ਼ੱਦਦ ਉਹਨਾਂ ਉੱਤੇ ਸ਼ੁਰੂ ਹੋ ਗਿਆ। ਉਸ ਸਮੇਂ ਜੋ ਬੇਦੋਸ਼ੇ ਫੜੇ ਮਾਰੇ ਨੌਜਵਾਨਾਂ ਦੀ ਪੈਰਵਾਈ ਕਰਦਾ ਸੀ, ਉਸ ਨੂੰ ਸਿੱਧਾ ਹਿੱਟ ਕੀਤਾ ਜਾਂਦਾ ਸੀ। ਇਸੇ ਤਰ੍ਹਾਂ ਜਥੇਦਾਰ ਹੋਰਾਂ ਨਾਲ ਹੋਇਆ। ਇੱਕ ਮੁੱਖ ਕਾਰਨ ਇਹ ਵੀ ਸੀ ਕਿ ਸੰਘਰਸ਼ ਕਰ ਰਹੇ ਨੌਜਵਾਨਾਂ ਅੰਦਰ ਇਹਨਾਂ ਦਾ ਸਤਿਕਾਰ ਕਾਫੀ ਵੱਧ ਗਿਆ ਸੀ। ਖਾੜਕੂ ਸਫਾਂ ਅੰਦਰ ਇਹਨਾਂ ਦੀ ਗੱਲ ਦਿਨ ਬਾ ਦਿਨ ਵੱਧਦੀ ਜਾ ਰਹੀ ਸੀ। ਇਹ ਸਾਰੇ ਵਰਤਾਰੇ ਤੋਂ ਬਾਅਦ ਇਹ ਇੱਕ ਵਾਰ ਫੇਰ ਮੁੜ ਕੇ ਘਰ ਆਏ, ਪਰ ਹੁਣ ਅਠਾਰਾਂ ਸੌ ਉਣਾਨਵੇਂ ਅੰਦਰ ਬਿਦਰ ਇੰਜੀਨੀਅਰਿੰਗ ਕਾਂਡ ਹੋ ਗਿਆ। ਇਸ ਕਾਂਡ ਅੰਦਰ ਬਿਦਰ ਦੇ ਇੱਕ ਕਾਲਜ ਅੰਦਰ ਪੜ੍ਹ ਰਹੇ ਕੁਝ ਗੈਰ ਸਿੱਖ ਨੌਜਵਾਨਾਂ ਵੱਲੋਂ ਸਿੱਖ ਨੌਜਵਾਨਾਂ ਉੱਤੇ ਹਮਲਾ ਕਰ ਦਿੱਤਾ ਗਿਆ ਤੇ ਕਤਲ ਕਰ ਦਿੱਤਾ ਗਿਆ। ਹੁਣ ਇਹ ਲੜਾਈ ਸਿੱਧੀ ਸਿੱਧੀ ਇੱਕ ਆਮ ਕਾਲਜ ਦੀ ਲੜਾਈ ਸੀ, ਪਰ ਲੋਕਾਂ ਨੇ ਜਾਣਬੁੱਝ ਇਸ ਨੂੰ ਸਿੱਖ ਹਿੰਦੂ ਦੀ ਜਾਣੀ ਕਿ ਧਾਰਮਿਕ ਕਾਂਡ ਬਣਾ ਕੇ ਪੇਸ਼ ਕਰ ਦਿੱਤਾ ਇਹਨੂੰ। ਇਸ ਤੋਂ ਬਾਅਦ ਉਹਨਾਂ ਮੁੰਡਿਆਂ ਦੇ ਕਤਲ ਵੀ ਕਰ ਦਿੱਤੇ ਗਏ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦੇ ਕਤਲ ਕੀਤੇ ਸਨ। ਹੁਣ ਜਿਨ੍ਹਾਂ ਨੇ ਇਹ ਕੰਮ ਕੀਤਾ ਉਹ ਸੰਗਰੂਰ ਜ਼ਿਲ੍ਹੇ ਦੇ ਸਨ। ਇਸ ਕਾਂਡ ਦੇ ਹੁੰਦਿਆਂ ਸ਼ੱਕ ਦੇ ਆਧਾਰ ਉੱਤੇ Gurdev singh kaunke ਹੋਰਾਂ ਨੂੰ ਉੱਨੀ ਮਈ ਉੱਨੀ ਸੌ ਇਕਾਨਵੇਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਇੱਕ ਸਾਲ ਤੋਂ ਡੇਢ ਸਾਲ ਉਹਨਾਂ ਉੱਤੇ ਬਹੁਤ ਤਸ਼ੱਦਦ ਕੀਤਾ ਜਾਂਦਾ ਹੈ। ਇਸ ਦੋ ਸਾਲ ਥਾਣੇ ਕਚਹਿਰੀਆਂ ਕਦੇ ਛੱਡ ਦਿੱਤਾ, ਫੇਰ ਚੱਕ ਲਿਆ, ਇਹ ਸਿਲਸਿਲਾ ਚੱਲਦਾ ਰਹਿੰਦਾ ਹੈ। ਤੇ ਹੁਣ ਜੋ ਆਖਰੀ ਗ੍ਰਿਫਤਾਰੀ ਉਹਨਾਂ ਦੀ ਹੋਈ ਉਹ ਹੋਈ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ, ਜਦੋਂ ਉਹ ਆਪਣੇ ਪਿੰਡ ਦੇ ਹੀ ਗੁਰੂ ਘਰ ਅੰਦਰ ਕਥਾ ਕਰ ਰਹੇ ਸਨ। ਸਾਰੇ ਗੁਰੂ ਘਰ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ ਗਿਆ ਤੇ ਸਾਰੇ ਪਿੰਡ ਸਾਹਮਣੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਗ੍ਰਿਫਤਾਰੀ ਤੋਂ ਬਾਅਦ ਕਈ ਦਿਨ ਉਹਨਾਂ ਦਾ ਪਤਾ ਨਹੀਂ ਲੱਗਿਆ ਤੇ ਇਸੇ ਦੌਰਾਨ ਕਾਫੀ ਭਾਰੀ ਤਸ਼ੱਦਦ ਉਹਨਾਂ ਉੱਤੇ ਹੁੰਦਾ ਰਿਹਾ। ਇੱਕ ਗਵਾਹ ਗੁਰਮੇਲ ਕੌਰ ਜੀ ਨੇ ਦੱਸਿਆ ਕਿ ਸਤਾਈ ਦਸੰਬਰ ਨੂੰ ਉਹ ਕਿਸੇ ਕੰਮ ਥਾਣੇ ਗਏ ਸਨ ਤੇ ਉੱਥੇ ਉਹਨਾਂ Jathedar Gurdev singh kaunke ਹੋਰਾਂ ਨੂੰ ਵੇਖਿਆ ਸੀ। ਉਹਨਾਂ ਦੀ ਹਾਲਤ ਬਹੁਤ ਖਰਾਬ ਸੀ, ਉਹਨਾਂ ਦਾ ਸਾਰਾ ਸਰੀਰ ਜ਼ਖਮੀ ਸੀ ਤੇ ਉਹ ਬੇਹੋਸ਼ ਪਏ ਸਨ। ਇੱਕ ਹੋਰ ਗਵਾਹ ਨੇ ਦੱਸਿਆ ਕਿ ਅਜੀਤ ਸੰਧੂ, ਜਿਹਨੇ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਵੀ ਸ਼ਹੀਦ ਕੀਤਾ ਸੀ, ਉਸ ਨੇ ਵੀ ਜਥੇਦਾਰ ਹੋਰਾਂ ਉੱਤੇ ਕਾਫੀ ਤਸ਼ੱਦਦ ਕੀਤਾ ਸੀ।
ਇਸ ਦੇ ਨਾਲ ਉਸ ਸਮੇਂ ਰਹੇ ਸਿਪਾਹੀ ਦਰਸ਼ਨ ਸਿੰਘ ਨੇ ਵੀ ਦੱਸਿਆ ਕਿ ਇੱਕ ਦਿਨ ਮੈਂ ਕਿਸੇ ਕੰਮ ਥਾਣੇ ਗਿਆ ਤੇ ਉਸ ਕਮਰੇ ਕੋਲੋਂ ਲੰਘਿਆ ਜਿੱਥੇ ਜਥੇਦਾਰ ਸਾਹਿਬ ਨੂੰ ਰੱਖਿਆ ਗਿਆ ਸੀ। ਉਹ ਸਾਰਾ ਕਮਰਾ ਲਹੂ ਨਾਲ ਭਰਿਆ ਪਿਆ ਸੀ ਤੇ ਮੈਂ ਵੇਖਿਆ ਵੀ ਉੱਥੇ ਸਵਰਨ ਘੋਟਣਾ ਤੇ ਐਸਐਸਪੀ ਸੋਢੀ ਬੈਠਾ ਸੀ। ਉਸ ਨੇ ਆਪਣੇ ਬਿਆਨ ਅੰਦਰ ਇਹ ਵੀ ਦੱਸਿਆ ਕਿ ਜਥੇਦਾਰ ਸਾਹਿਬ ਨੂੰ ਪੁੱਠਾ ਲਟਕਾ ਕੇ ਰੱਖਿਆ ਜਾਂਦਾ ਸੀ, ਹਰ ਅੰਗ ਤੋੜ ਦਿੱਤਾ ਗਿਆ ਸੀ। ਦਰਸ਼ਨ ਸਿੰਘ ਇਹ ਵੀ ਦੱਸਦਾ ਹੈ ਕਿ ਸ਼ਹੀਦ ਹੋਣ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਦਰਿਆ ਵਿੱਚ ਸੁੱਟ ਦਿੱਤਾ ਗਿਆ। ਇਹ ਉਸ ਵੇਲੇ ਬਹੁਤ ਵੱਡੀ ਘਟਨਾ ਸੀ ਕਿ ਐਡੀ ਵੱਡੀ ਪਦਵੀ ਉੱਤੇ ਬੈਠਾ ਬੰਦਾ ਇਸ ਤਰ੍ਹਾਂ ਗਾਇਬ ਕਰ ਦਿੱਤਾ ਗਿਆ ਤੇ ਬਾਅਦ ਵਿੱਚ ਇਹ ਕਹਾਣੀ ਘੜੀ ਗਈ ਕਿ ਜਥੇਦਾਰ ਸਾਹਿਬ ਹਿਰਾਸਤ ਵਿੱਚੋਂ ਭੱਜ ਗਏ ਨੇ। ਜਦੋਂ ਪੂਰੇ ਦੁਨੀਆ ਅੰਦਰ ਬੈਠੇ ਸਿੱਖਾਂ ਨੇ ਇਸ ਦਾ ਵਿਰੋਧ ਕੀਤਾ ਤੇ ਇਹ ਮੰਗ ਕੀਤੀ ਕਿ ਜਾਂਚ ਕੀਤੀ ਜਾਵੇ ਕਿ ਇਸ ਘਟਨਾ ਦਾ ਸੱਚ ਕੀ ਹੈ, ਤਾਂ ਸ਼੍ਰੋਮਣੀ ਕਮੇਟੀ ਵੱਲੋਂ ਇਸ ਲਈ ਇੱਕ ਜਾਂਚ ਕਮੇਟੀ ਬਣਾਈ ਗਈ, ਜਿਸ ਦਾ ਇੰਚਾਰਜ ਬੀਪੀ ਤਿਵਾੜੀ ਨੂੰ ਬਣਾਇਆ ਗਿਆ, ਜੋ ਬਹੁਤ ਇਮਾਨਦਾਰ ਅਫਸਰ ਸਨ। ਉਹਨਾਂ ਨੇ ਪੂਰੀ ਜਾਂਚ ਕਰਕੇ ਇੱਕ ਰਿਪੋਰਟ ਤਿਆਰ ਕੀਤੀ ਤੇ ਇਸ ਨੂੰ ਸਰਕਾਰ ਨੂੰ ਸੌਂਪ ਦਿੱਤਾ। ਪਰ ਜ਼ੁਲਮ ਵੇਖੋ ਕਿ ਇਹ ਰਿਪੋਰਟ ਕਦੇ ਵੀ ਜਨਤਕ ਨਹੀਂ ਕੀਤੀ ਗਈ ਤੇ ਨਾ ਇਸ ਦੇ ਆਧਾਰ ਉੱਤੇ ਕੋਈ ਗ੍ਰਿਫਤਾਰੀ ਹੋਈ। ਹਾਲਾਂਕਿ ਬੀਪੀ ਤਿਵਾੜੀ ਜੀ ਨੇ ਇੱਕ ਅਖਬਾਰ ਅੰਦਰ ਇਹ ਬਿਆਨ ਵੀ ਦਿੱਤਾ ਕਿ ਜਥੇਦਾਰ ਕਾਉਂਕੇ ਹੋਰਾਂ ਦੀ ਸ਼ਹੀਦੀ ਪੁਲਿਸ ਦੇ ਤਸ਼ੱਦਦ ਕਰਕੇ ਹੋਈ ਹੈ। ਪਰ ਹੈਰਾਨੀ ਤਾਂ ਇਹ ਹੈ ਕਿ ਸੱਤਾ ਅੰਦਰ ਰਹਿਣ ਤੋਂ ਬਾਅਦ ਵੀ ਅਕਾਲੀ ਸਰਕਾਰ ਵੱਲੋਂ ਇਸ ਰਿਪੋਰਟ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਨਾ ਹੀ ਉਹ ਰਿਪੋਰਟ ਜਨਤਕ ਕੀਤੀ ਗਈ। ਇਸ ਦਾ ਸਿੱਧਾ ਸਿੱਧਾ ਮਤਲਬ ਤੁਸੀਂ ਸਾਰੇ ਜਾਣਦੇ ਹੀ ਹੋ। ਇਸ ਤੋਂ ਬਾਅਦ ਵੀ ਦੋ ਸਰਕਾਰਾਂ ਆਈਆਂ, ਪਰ ਕਿਸੇ ਨੇ ਵੀ ਇਸ ਰਿਪੋਰਟ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਵੀ ਇਹ ਰਿਪੋਰਟ ਇਨਸਾਫ ਦੀ ਉਡੀਕ ਵਿੱਚ ਕਿਸੇ ਅਲਮਾਰੀ ਜਾਂ ਮੇਜ਼ ਉੱਤੇ ਪਈ ਹੋਵੇਗੀ। ਸੋ ਦੋਸਤੋ, ਇਹ ਸੀ Gurdev singh kaunke ਹੋਰਾਂ ਦਾ ਸਾਰਾ ਕਿੱਸਾ, ਕਿਵੇਂ ਇੱਕ ਸਿੱਖਾਂ ਦੇ ਜਥੇਦਾਰ ਨੂੰ ਚੱਕ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ ਵੀ ਗਾਇਬ ਕਰ ਦਿੱਤਾ ਗਿਆ। ਸੋ ਮਿਲਦੇ ਹਾਂ ਜੀ ਐਸੇ ਤਰ੍ਹਾਂ ਦੀ ਇੱਕ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।